ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 351 ਤੋਂ ਲੈ ਕੇ 353 ਤੱਕ ਸਵੈਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ ਰਾਗ ਆਸਾ 'ਚ ਚੱਲ ਰਹੀ ਹੈ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਆਸਾ ਮਹੱਲਾ ਪਹਿਲਾ। ਗ੍ਰਹਿ ਬਨ ਸਮਸਰ ਸਹਿਜ ਸੁਭਾਏ, ਦੁਰਮਤ ਗਤ ਭਈ ਕੀਰਤ ਠਾਏ। ਸੱਚ ਪੌੜੀ ਸਾਚੋ ਮੁਖ ਨਾਉ, ਸਤਿਗੁਰ ਸੇਵ ਪਾਵੇ ਨਿਜ ਥਾਉ। ਸੱਚ ਪੌੜੀ ਸਾਚੋ ਮੁਖ ਨਾਉ, ਸਤਿਗੁਰ ਸੇਵ ਪਾਏ ਨਿਜ ਥਾਉ। ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਫਿਰ ਜਿਹੜੇ ਜੀਵ ਉਸ ਪਰਮਾਤਮਾ ਦਾ ਨਾਮ ਜਪਦੇ ਨੇ, ਉਹਨਾਂ ਦੇ ਲਈ ਘਰ ਤੇ ਜੰਗਲ ਇੱਕ ਸਮਾਨ ਆ, ਕਿਉਂਕਿ ਉਹ ਸਹਿਜ ਅਵਸਥਾ ਦੇ ਵਿੱਚ ਅਡੋਲਤਾ ਵਿੱਚ ਟਿਕ ਜਾਂਦੇ ਨੇ। ਪਰਮਾਤਮਾ ਦੇ ਨਾਮ ਦੀ ਸਿਫਤ ਸਲਾਹ ਕਰਕੇ ਉਹਨਾਂ ਦੀ ਮਾੜੀ ਜਿਹੜੀ ਮੱਤ ਹੁੰਦੀ ਆ, ਉਹ ਖਤਮ ਹੋ ਜਾਂਦੀ ਆ। ਉਹ ਪਰਮਾਤਮਾ ਦਾ ਨਾਮ ਜਪ ਕੇ ਸੱਚੀ ਪੌੜੀ ਤੇ ਅੱਗੇ ਦੀ ਅੱਗੇ ਚੜ੍ਹਦੇ ਜਾਂਦੇ ਨੇ ਕਿ ਉਹਨਾਂ ਦੀ ਆਤਮਿਕ ਅਵਸਥਾ ਉੱਚੀ ਹੁੰਦੀ ਜਾਂਦੀ ਆ। ਜਿਹੜੇ ਫਿਰ ਸਤਿਗੁਰ ਦੀ ਸੇਵਾ ਭਗਤੀ ਕਰਦੇ ਨੇ, ਉਹ ਆਪਣੇ ਨਿੱਜ ਘਰ ਦੇ ਵਿੱਚ ਜਗ੍ਹਾ ਪਾ ਲੈਂਦੇ ਨੇ, ਉਹ ਆਪਣੇ ਹਿਰਦੇ ਵਿੱਚ ਟਿਕ ਜਾਂਦੇ ਨੇ। ਵਾਹਿਗੁਰੂ ਜੀ। ਮਨ ਚੂਰੇ ਖਟ ਦਰਸ਼ਨ ਜਾਣ, ਸਰਬ ਜੋਤ ਪੂਰਨ ਭਗਵਾਨ। ਜਿਹੜੇ ਕਹਿੰਦੇ ਆਪਣੇ ਮਨ ਨੂੰ ਵਸ ਵਿੱਚ ਕਰ ਲੈਂਦੇ ਨੇ, ਉਹ ਇਸ ਤਰ੍ਹਾਂ ਹੁੰਦਾ ਵੀ ਜਿਵੇਂ ਉਹ ਛੇ ਸ਼ਾਸਤਰਾਂ ਦੇ ਗਿਆਤਾ ਹੋ ਗਏ ਨੇ। ਉਹਨਾਂ ਸਮਿਆਂ ਦੇ ਵਿੱਚ ਛੇ ਸ਼ਾਸਤਰਾਂ ਨੂੰ ਜਾਣਨ ਵਾਲੇ ਨੂੰ ਕਾਫੀ ਵੱਡਾ ਵਿਦਵਾਨ ਸਮਝਿਆ ਜਾਂਦਾ ਸੀ। ਉਹ ਫਿਰ ਕਹਿੰਦੇ ਸਾਰਿਆਂ ਵਿੱਚ ਉਸ ਪਰਮਾਤਮਾ ਦੀ ਜੋਤ ਨੂੰ ਵਿਆਪਕ ਦੇਖ ਲੈਂਦੇ ਨੇ ਕਿ ਹਰ ਇੱਕ ਜੀਵ ਵਿੱਚ ਉਸ ਪਰਮਾਤਮਾ ਦੀ ਸੱਚੀ ਜੋਤ ਹੈ। ਰਹਾਉ। ਵਾਹਿਗੁਰੂ ਜੀ। ਅਧਿਕ ਤਿਆਸ ਭੇਖ ਬਹੁ ਕਰੈ, ਦੁਖ ਵਿਖਿਆ ਸੁਖ ਤਨ ਪਰਹਰੈ। ਕਹਿੰਦੇ ਫਿਰ ਜਿਹੜੇ ਜੀਵਾਂ ਨੂੰ ਮਾਇਆ ਦੀ ਬਹੁਤੀ ਪਿਆਸ ਰਹਿੰਦੀ ਆ ਤੇ ਹੋਰ ਧਾਰਮਿਕ ਪਖੰਡ ਕਰਦੇ ਨੇ, ਉਹ ਫਿਰ ਕਹਿੰਦੇ ਆਪਣੇ ਆਪ ਨੂੰ ਜਿਸ ਤਰ੍ਹਾਂ ਆਤਮਿਕ ਰੋਗ ਲਾ ਲੈਂਦੇ ਨੇ, ਕਿਉਂਕਿ ਉਹ ਸਿਰਫ ਪਖੰਡ ਹੀ ਕਰਦੇ ਨੇ, ਸੱਚੀ ਭਗਤੀ ਨਹੀਂ ਕਰ ਰਹੇ ਹੁੰਦੇ। ਵਾਹਿਗੁਰੂ ਜੀ। ਸੁੱਖ ਫਿਰ ਉਹਨਾਂ ਦੇ ਨੇੜੇ ਨਹੀਂ ਢੁਕਦਾ ਹੈਗਾ।
ਕਾਮ ਕ੍ਰੋਧ ਅੰਤਰ ਧਨ ਹਿਰੈ, ਦੁਬਿਧਾ ਛੋਡ ਨਾਮ ਨਿਸਤਰੈ। ਕਹਿੰਦੇ ਜਿਹੜਾ ਕਾਮ ਕ੍ਰੋਧ ਆ, ਉਹ ਸਾਡੇ ਅੰਦਰਲੇ ਨਾਮ ਧਨ ਨੂੰ ਕਹਿੰਦੇ ਚੋਰੀ ਕਰਦਾ ਹੈ। ਫਿਰ ਜਿਹੜੇ ਕਹਿੰਦੇ ਨਾਮ ਜਪਦੇ ਨੇ ਉਸ ਪਰਮਾਤਮਾ ਦਾ, ਫਿਰ ਉਹ ਦੁਬਿਧਾ ਛੱਡ ਦਿੰਦੇ ਨੇ, ਫਿਰ ਉਹ ਤਰ ਜਾਂਦੇ ਨੇ। ਸਿਫਤ ਸਲਾਹਣ ਸਹਿਜ ਆਨੰਦ, ਸਖਾ ਸੈਨ ਪ੍ਰੇਮ ਗੋਬਿੰਦ। ਜਿਹੜੇ ਕਹਿੰਦੇ ਉਸ ਪਰਮਾਤਮਾ ਦੀ ਸਿਫਤ ਸਲਾਹ ਕਰਦੇ ਨੇ, ਉਹ ਸਦਾ ਆਨੰਦ ਵਿੱਚ ਟਿਕ ਜਾਂਦੇ ਨੇ। ਪਰਮਾਤਮਾ ਦਾ ਨਾਮ, ਪਰਮਾਤਮਾ ਉਹਨਾਂ ਦਾ ਮਿੱਤਰ ਬਣ ਜਾਂਦਾ। ਆਪੇ ਕਰੇ ਆਪੇ ਬਖਸਿੰਦ, ਤਨ ਮਨ ਹਰ ਪਹਿ ਆਗੈ ਜਿੰਦ। ਕਹਿੰਦੇ ਜਿਹੜੇ ਉਹਦਾ ਨਾਮ ਜਪਦੇ ਨੇ, ਉਹ ਜਾਣ ਲੈਂਦੇ ਨੇ, ਉਹ ਇਸ ਚੀਜ਼ ਨੂੰ ਅਨੁਭਵ ਕਰ ਲੈਂਦੇ ਨੇ ਕਿ ਜੋ ਕੁਛ ਕਰ ਰਿਹਾ ਹੈ ਉਹ ਪਰਮਾਤਮਾ ਹੀ ਕਰ ਰਿਹਾ ਹੈ, ਪਰਮਾਤਮਾ ਹੀ ਸਾਡੇ ਔਗਣ ਬਖਸ਼ਣਹਾਰ ਹੈ। ਉਹ ਕਹਿੰਦੇ ਆਪਣਾ ਤਨ ਮਨ, ਆਪਣੀ ਜਿੰਦ ਸਭ ਕੁਛ ਪਰਮਾਤਮਾ ਦੇ ਅੱਗੇ ਅਰਪਣ ਕਰਕੇ ਰੱਖਦੇ ਨੇ। ਝੂਠ ਵਿਕਾਰ ਮਹਾ ਦੁਖ ਦੇਹ, ਭੇਖ ਵਰਨ ਦੀਸੈ ਸਭ ਖੇਹ। ਕਹਿੰਦੇ ਜਿਹੜੇ ਇਹ ਝੂਠ ਨੇ, ਵਿਕਾਰ ਨੇ, ਇਹ ਸਾਰੇ ਸਾਡੀ ਦੇਹ ਨੂੰ ਆਤਮਿਕ ਰੋਗ ਦਿੰਦੇ ਨੇ। ਕਹਿੰਦੇ ਜਿਹੜੇ ਇਹ ਧਾਰਮਿਕ ਪਖੰਡ ਕਰਨੇ ਨੇ, ਇਹ ਵੀ ਸਭ ਵਿਅਰਥ ਹਨ। ਜੋ ਉਪਜੈ ਸੋ ਆਵੈ ਜਾਏ, ਨਾਨਕ ਅਸਥਿਰ ਨਾਮ ਰਜਾਏ। ਕਹਿੰਦੇ ਜੋ ਵੀ ਜੀਵ ਇੱਥੇ ਪੈਦਾ ਹੁੰਦੇ ਨੇ, ਉਹ ਇੱਕ ਦਿਨ ਨਾਸ਼ ਹੋ ਜਾਂਦੇ ਨੇ, ਉਹ ਇੱਕ ਦਿਨ ਇੱਥੋਂ ਚਲੇ ਜਾਂਦੇ ਨੇ। ਕਹਿੰਦੇ ਮਤਲਬ ਸਥਿਰ ਕੌਣ ਰਹਿ ਸਕਦਾ? ਜੋ ਉਸ ਦੀ ਰਜ਼ਾ ਦੇ ਵਿੱਚ ਪਰਮਾਤਮਾ ਦਾ ਨਾਮ ਜਪਦੇ ਨੇ, ਉਹ ਫਿਰ ਆਵਾਗਮਨ ਦਾ ਚੱਕਰ ਖਤਮ ਕਰ ਲੈਂਦੇ ਨੇ, ਉਹ ਫਿਰ ਸਥਿਰ ਹੋ ਜਾਂਦੇ ਨੇ। ਆਸਾ ਮਹੱਲਾ ਪਹਿਲਾ। ਏਕੋ ਸਰਵਰ ਕਮਲ ਅਨੂਪ, ਸਦਾ ਬਿਗਾਸੈ ਪਰਮਲ ਰੂਪ। ਕਹਿੰਦੇ ਇੱਕ ਸਰੋਵਰ ਹੈ, ਕਹਿੰਦੇ ਉਹ ਸਰੋਵਰ ਹੈ ਸਤਸੰਗ, ਜਿੱਥੇ ਕਹਿੰਦੇ ਸੋਹਣੇ ਸੰਤ ਜਨ ਕਮਲ ਰੂਪੀ ਫੁੱਲ ਨੇ। ਉੱਥੇ ਕਹਿੰਦੇ ਉਹ ਸਦਾ ਖਿੜੇ ਹੋਏ ਰਹਿੰਦੇ ਨੇ ਤੇ ਉਹ ਦੂਸਰਿਆਂ ਨੂੰ ਵੀ ਸੁਗੰਧੀ ਦਿੰਦੇ ਨੇ। ਸੰਤ ਜਨ ਜੋ ਸਤਸੰਗ ਦੇ ਵਿੱਚ ਖਿੜਦੇ ਨੇ। ਊਜਲ ਮੋਤੀ ਚੂਗੈ ਹੰਸ, ਸਰਬ ਕਲਾ ਜਗਦੀਸੈ ਅੰਸ।
ਉਹ ਕਹਿੰਦੇ ਜਿਹੜੇ ਸੰਤ ਜਨ ਨੇ, ਉਹ ਸਤਸੰਗ ਰੂਪੀ ਸਰੋਵਰ ਦੇ ਵਿੱਚ ਹੰਸ ਨੇ। ਉਥੋਂ ਕਹਿੰਦੇ ਉਹ ਪਰਮਾਤਮਾ ਦੀ ਸਿਫਤ ਸਲਾਹ ਦੇ ਸੁੱਚੇ ਮੋਤੀ ਚੁਗਦੇ ਨੇ। ਕਹਿੰਦੇ ਉਹਨਾਂ ਨੂੰ ਸਾਰਿਆਂ ਦੇ ਵਿੱਚ ਉਹ ਪਰਮਾਤਮਾ ਦੀ ਅੰਸ਼ ਨਜ਼ਰ ਆਉਂਦੀ ਆ, ਸਾਰੇ ਹੀ ਪਰਮਾਤਮਾ ਦਾ ਰੂਪ ਨਜ਼ਰ ਆਉਂਦੇ ਨੇ, ਸਾਰਿਆਂ ਵਿੱਚ ਪਰਮਾਤਮਾ ਦੀ ਜੋਤ ਉਹਨਾਂ ਨੂੰ ਦਿਸਦੀ ਆ। ਇਸ ਲਈ ਉਹ ਸਾਰਿਆਂ ਨਾਲ ਇੱਕੋ ਜਿਹਾ ਵਿਵਹਾਰ ਕਰਦੇ ਨੇ। ਜੋ ਦੀਸੈ ਸੋ ਉਪਜੈ ਬਿਨਸੈ, ਬਿਨ ਜਲ ਸਰਵਰ ਕਮਲ ਨ ਦੀਸੈ। ਰਹਾਉ। ਕਹਿੰਦੇ ਸੰਸਾਰ ਦੇ ਵਿੱਚ ਜੋ ਵੀ ਪੈਦਾ ਹੋਇਆ, ਉਹਨੇ ਇੱਕ ਦਿਨ ਖਤਮ ਹੋ ਜਾਣਾ ਹੈ। ਪਰ ਕਹਿੰਦੇ ਜਿਨ੍ਹਾਂ ਦੇ ਅੰਦਰ ਪਰਮਾਤਮਾ ਦੀ ਸਿਫਤ ਸਲਾਹ ਰੂਪੀ ਨਾਮ ਜਲ ਨਹੀਂ ਹੈਗਾ, ਕਹਿੰਦੇ ਉਹਨਾਂ ਨੂੰ ਹਿਰਦੇ ਰੂਪੀ ਕਮਲ ਜੋ ਗੁਰਮੁਖਾਂ ਦੇ ਅੰਦਰ ਖਿੜਦਾ ਹੈ, ਉਹ ਨਹੀਂ ਦਿਸਦਾ। ਬਿਰਲਾ ਬੂਝੈ ਪਾਵੈ ਭੇਦ, ਸਾਖਾ ਤੀਨ ਕਹੇ ਨਿਤ ਵੇਦ। ਕਹਿੰਦੇ ਜਿਹੜੇ ਵੇਦ ਨੇ, ਉਹ ਮਾਇਆ ਦੇ ਤਿੰਨਾਂ ਗੁਣਾਂ ਦੀਆਂ ਗੱਲਾਂ ਤਾਂ ਹਰ ਵਕਤ ਕਰਦੇ ਨੇ, ਪਰ ਕਹਿੰਦੇ ਜਿਹੜੀ ਜੀਵਨ ਦੀ ਅਸਲੀਅਤ ਆ, ਹਿਰਦੇ ਰੂਪੀ ਕਮਲ ਖਿੜ ਜਾਣਾ, ਪਰਮਾਤਮਾ ਦਾ ਹਿਰਦੇ ਦੇ ਵਿੱਚ ਨਿਵਾਸ ਹੋ ਜਾਣਾ, ਕਹਿੰਦੇ ਇਸ ਤਰ੍ਹਾਂ ਦੇ ਭੇਦ ਕੋਈ ਬਿਰਲਾ ਹੀ ਜਾਣ ਸਕਦਾ ਹੈ। ਨਾਦ ਬਿੰਦ ਕੀ ਸੁਰਤ ਸਮਾਏ, ਸਤਿਗੁਰ ਸੇਵ ਪਰਮ ਪਦ ਪਾਏ। ਜੋ ਜੀਵ ਕਹਿੰਦੇ ਉਸ ਪਰਮਾਤਮਾ ਦੇ ਸ਼ਬਦ ਦੇ ਵਿੱਚ ਸੁਰਤ ਜੋੜਦੇ ਨੇ, ਸਤਿਗੁਰ ਦੀ ਸੇਵਾ ਭਗਤੀ ਕਰਦੇ ਨੇ, ਫਿਰ ਉਹ ਸਭ ਤੋਂ ਉੱਚੀ ਪਰਮ ਪਦ ਦੀ ਅਵਸਥਾ ਪਾ ਲੈਂਦੇ ਨੇ। ਮੁਕਤੋ ਰਾਤੋ ਰੰਗ ਰਵਾਤੋ, ਰਾਜਨ ਰਾਜ ਸਦਾ ਬਿਕਸੰਤੋ। ਕਹਿੰਦੇ ਜਿਹੜੇ ਫਿਰ ਉਹਦੀ ਸਿਫਤ ਸਲਾਹ ਦੀ ਬਾਣੀ ਗਾਉਂਦੇ ਨੇ, ਉਹ ਫਿਰ ਵਿਕਾਰਾਂ ਤੋਂ ਮੁਕਤ ਹੋ ਜਾਂਦੇ ਨੇ, ਉਹ ਉਸ ਸੱਚੇ ਦੇ ਪ੍ਰੇਮ ਰੰਗ ਵਿੱਚ ਰੰਗੇ ਰਹਿੰਦੇ ਨੇ। ਉਹ ਕਹਿੰਦੇ ਫਿਰ ਰਾਜਿਆਂ ਦੀ ਤਰ੍ਹਾਂ, ਕਿਉਂਕਿ ਉਹਨਾਂ ਦਾ ਵੱਡਾ ਰਾਜਨ ਪਰਮਾਤਮਾ ਉਹਨਾਂ ਦੇ ਸਿਰ 'ਤੇ ਰਾਖਾ ਹੈ, ਫਿਰ ਉਹ ਸਦਾ ਕਹਿੰਦੇ ਖਿੜੇ ਹੋਏ ਰਹਿੰਦੇ ਨੇ। ਜਿਸ ਤੂੰ ਰਾਖੈ ਕਿਰਪਾ ਧਾਰ, ਬੂੜਤ ਪਾਹਨ ਤਾਰੈ ਤਾਰ। ਕਹਿੰਦੇ ਪਰਮਾਤਮਾ ਜੀ, ਜਿਹਦੇ ਸਿਰ 'ਤੇ ਤੁਸੀਂ ਕਿਰਪਾ ਭਰਿਆ ਹੱਥ ਰੱਖਦੇ ਹੋ, ਤੁਸੀਂ ਉਹਨਾਂ ਨੂੰ ਇਸ ਭਵਜਲ ਦੇ ਵਿੱਚ ਡੁੱਬਦਿਆਂ ਨੂੰ ਤਾਰ ਲੈਂਦੇ ਹੋ, ਵਿਕਾਰਾਂ ਵਿੱਚੋਂ ਕੱਢ ਲੈਂਦੇ ਹੋ। ਤ੍ਰਿਭਵਨ ਮਹਿ ਜੋਤ ਤ੍ਰਿਭਵਨ ਮਹਿ ਜਾਣਿਆ, ਉਲਟ ਪਈ ਘਰ ਘਰ ਮਹਿ ਆਣਿਆ।
ਕਹਿੰਦੇ ਜਿਸ ਜੀਵ ਦੀ ਸੁਰਤ ਕਹਿੰਦੇ ਸੰਸਾਰ ਵੱਲੋਂ ਪਲਟ ਕੇ ਪਰਮਾਤਮਾ ਵੱਲ ਲੱਗ ਜਾਂਦੀ ਹੈ, ਉਹ ਪਰਮਾਤਮਾ ਨੂੰ ਹਿਰਦੇ ਘਰ ਵਿੱਚ ਹੀ ਲੱਭ ਲੈਂਦੇ ਨੇ। ਫਿਰ ਉਹਨਾਂ ਨੂੰ ਪਰਮਾਤਮਾ ਦੀ ਜਿਹੜੀ ਜੋਤ ਆ, ਤਿੰਨਾਂ ਭਵਨਾਂ 'ਚ ਸਮਾਇਆ ਹੋਇਆ, ਉਹ ਫਿਰ ਦਿਸ ਜਾਂਦਾ ਕਿ ਵੀ ਉਹ ਹਰ ਇੱਕ ਜਗ੍ਹਾ 'ਤੇ ਵਿਆਪਕ ਹੈ, ਉਹਨਾਂ ਨੂੰ ਇਹ ਅਨੁਭਵ ਹੋ ਜਾਂਦਾ। ਅਹਨਿਸ ਭਗਤ ਕਰੇ ਲਿਵ ਲਾਏ, ਨਾਨਕ ਤਿਨ ਕੈ ਲਾਗੈ ਪਾਏ। ਨਾਨਕ ਜੀ ਕਹਿੰਦੇ ਨੇ ਜਿਹੜੇ ਜੀਵ ਦਿਨ ਰਾਤ ਕਹਿੰਦੇ ਸੁਰਤ ਦੇ ਨਾਲ, ਅੰਦਰੋਂ ਹਿਰਦੇ ਤੋਂ ਪ੍ਰੇਮ ਦੇ ਨਾਲ ਪਰਮਾਤਮਾ ਦੀ ਭਗਤੀ ਕਰਦੇ ਨੇ, ਕਹਿੰਦੇ ਉਹਨਾਂ ਸੰਤ ਜਨਾਂ ਦੇ ਮੈਂ ਚਰਨੀ ਲੱਗਦਾ ਹਾਂ। ਆਸਾ ਮਹੱਲਾ ਪਹਿਲਾ। ਗੁਰਮਤਿ ਸਾਚੀ ਹੁਜਤ ਦੂਰ, ਬਹੁਤ ਸਿਆਣਪ ਲਾਗੈ ਧੂਰ। ਜਿਹੜੇ ਤਾਂ ਜੀਵ ਕਹਿੰਦੇ ਗੁਰੂ ਦੀ ਮੱਤ 'ਤੇ ਚੱਲ ਕੇ ਉਹਦੀ ਭਗਤੀ ਕਰਦੇ ਨੇ, ਉਹ ਸੱਚੇ ਹੋ ਜਾਂਦੇ ਨੇ। ਫਿਰ ਉਹਨਾਂ ਦੀ ਕਹਿੰਦੇ ਜਿਹੜੀ ਅੰਦਰਲੀ ਸੁਸਤੀ ਹੈ ਪਰਮਾਤਮਾ ਦਾ ਨਾਮ ਲੈਣ ਦੀ, ਉਹ ਦੂਰ ਹੋ ਜਾਂਦੀ ਆ। ਪਰ ਕਹਿੰਦੇ ਜਿਹੜੇ ਆਪਣੇ ਆਪ ਨੂੰ ਸਿਆਣਾ ਸਮਝਦੇ ਨੇ, ਉਹਨਾਂ 'ਤੇ ਕਹਿੰਦੇ ਵਿਕਾਰਾਂ ਦੀ ਮੈਲ ਲੱਗਦੀ ਆ, ਜਿਹੜੇ ਆਪਣੇ ਹਉਮੈ 'ਚ ਰਹਿੰਦੇ ਨੇ। ਲਾਗੀ ਮੈਲ ਮਿਟੈ ਸਚ ਨਾਏ, ਗੁਰ ਪ੍ਰਸਾਦ ਰਹੇ ਲਿਵ ਲਾਏ। ਕਹਿੰਦੇ ਜੋ ਗੁਰੂ ਦੀ ਕਿਰਪਾ ਦੇ ਨਾਲ ਪਰਮਾਤਮਾ ਦੇ ਚਰਨਾਂ 'ਚ ਆਪਣੀ ਸੁਰਤ ਜੋੜੀ ਰੱਖਦੇ ਨੇ, ਉਹਨਾਂ ਦੇ ਕਹਿੰਦੇ ਜੇ ਵਿਕਾਰਾਂ ਦੀ ਮੈਲ ਲੱਗੀ ਵੀ ਆ, ਕਹਿੰਦੇ ਉਹ ਸੱਚੇ ਨਾਮ ਦੇ ਨਾਲ ਧੁਪ ਜਾਂਦੀ ਆ। ਕਿਸੇ ਦੀ ਵੀ ਕਹਿੰਦੇ ਵਿਕਾਰਾਂ ਦੀ ਮੈਲ ਆ, ਉਹ ਸੱਚੇ ਨਾਮ ਦੇ ਨਾਲ ਹੀ ਧੁਪਦੀ ਆ। ਹੈ ਹਜੂਰ ਹਾਜ਼ਰ ਅਰਦਾਸ, ਦੁੱਖ ਸੁੱਖ ਸਾਚ ਕਰਤੇ ਪ੍ਰਭ ਪਾਸ। ਰਹਾਉ। ਕਹਿੰਦੇ ਪਰਮਾਤਮਾ ਸਾਡੇ ਅੰਗ ਸੰਗ ਹੈ। ਕਹਿੰਦੇ ਉਹਨੂੰ ਅੰਗ ਸੰਗ ਜਾਣ ਕੇ ਉਹਦੇ ਅੱਗੇ ਅਰਜ਼ੋਈ ਕਰਨੀ ਚਾਹੀਦੀ ਹੈ, ਕਿਉਂਕਿ ਕਹਿੰਦੇ ਸਾਡੇ ਦੁੱਖ ਸੁੱਖ ਸਭ ਪਰਮਾਤਮਾ ਜਾਣਦਾ ਹੈ ਅਤੇ ਪਰਮਾਤਮਾ ਹੀ ਸਾਡੇ ਦੁੱਖਾਂ ਸੁੱਖਾਂ ਦਾ ਨਾਸ਼ ਕਰਨ ਵਾਲਾ ਹੈ, ਦੁੱਖਾਂ ਦਾ ਨਾਸ਼ ਕਰਕੇ ਸੁੱਖ ਦੇਣ ਵਾਲਾ ਹੈ। ਕੂੜ ਕਮਾਵੈ ਆਵੈ ਜਾਏ, ਕਹਿਣ ਕਥਨ ਵਾਰਾ ਨਹੀਂ ਆਵੈ। ਕਿਆ ਦੇਖਾਂ ਸੂਝ ਬੂਝ ਨਾ ਪਾਵੈ, ਬਿਨ ਨਾਵੈ ਮਨ ਤ੍ਰਿਪਤ ਨ ਆਵੈ।
ਕਹਿੰਦੇ ਜਿਹੜੇ ਜੀਵ ਵਿਕਾਰਾਂ ਵਿੱਚ ਹੀ ਫਸੇ ਹੋਏ ਨੇ, ਕਹਿੰਦੇ ਉਹ ਆਵਾਗਮਨ ਦੇ ਵਿੱਚ ਚੱਕਰ ਵਿੱਚ ਪਏ ਰਹਿੰਦੇ ਨੇ। ਕਹਿੰਦੇ ਉਹ ਬਿਨਾਂ ਮਤਲਬ ਤੋਂ ਗੱਲਾਂ ਦੇ ਵਿੱਚ ਲੱਗੇ ਰਹਿੰਦੇ ਨੇ, ਬਿਨਾਂ ਮਤਲਬ ਦੀਆਂ ਗੱਲਾਂ ਕਰਦੇ ਨੇ, ਕਿਉਂਕਿ ਉਹਨਾਂ ਨੂੰ ਪਰਮਾਤਮਾ ਦੇ ਦਰ ਘਰ ਦੀ ਸੂਝ ਨਹੀਂ ਹੈ। ਕਹਿੰਦੇ ਬਿਨ ਨਾਵੇ ਮਨ ਤ੍ਰਿਪਤ ਨਾ ਆਵੇ। ਕਹਿੰਦੇ ਪਰਮਾਤਮਾ ਦੇ ਨਾਮ ਤੋਂ ਬਿਨਾਂ ਉਹਨਾਂ ਨੂੰ ਮਾਇਆ ਵੱਲੋਂ ਤ੍ਰਿਪਤੀ ਨਹੀਂ ਆਉਂਦੀ ਹੈ। ਜੋ ਜਨਮੇ ਸੇ ਰੋਗ ਵਿਆਪੇ, ਹਉਮੈ ਮਾਇਆ ਦੂਖ ਸੰਤਾਪੇ। ਸੇ ਜਨ ਬਾਂਚੇ ਜੋ ਪ੍ਰਭ ਰਾਖੇ, ਸਤਿਗੁਰ ਸੇਵ ਅੰਮ੍ਰਿਤ ਰਸ ਚਾਖੇ। ਕਹਿੰਦੇ ਸਾਰੇ ਜੀਵ, ਕਹਿੰਦੇ ਜੋ ਇਸ ਜਗਤ 'ਤੇ ਆਏ ਨੇ, ਮਾਇਆ ਕਰਕੇ ਆਤਮਿਕ ਰੋਗ ਉਹਨਾਂ ਨੂੰ ਚੰਬੜੇ ਹੋਏ ਨੇ। ਹਉਮੈ ਦਾ, ਮਾਇਆ ਦਾ ਦੁੱਖ, ਸੰਤਾਪ, ਕਹਿੰਦੇ ਇਹ ਸਾਰੇ ਉਹ ਝੇਲ ਰਹੇ ਨੇ। ਪਰ ਕਹਿੰਦੇ ਉਹ ਬਚ ਜਾਂਦੇ ਨੇ ਜਿਨ੍ਹਾਂ ਦੀ ਰਾਖੀ ਉਹ ਪਰਮਾਤਮਾ ਆਪ ਕਰਦਾ ਹੈ। ਉਹ ਕਿਹਦੀ ਰਾਖੀ ਕਰਦਾ ਹੈ? ਜੋ ਕਹਿੰਦੇ ਸਤਿਗੁਰ ਦੀ ਦੱਸੀ ਹੋਈ ਸਿੱਖਿਆ 'ਤੇ ਚੱਲ ਕੇ ਪਰਮਾਤਮਾ ਦਾ ਨਾਮ ਰੂਪੀ ਅੰਮ੍ਰਿਤ ਰਸ ਚੱਖ ਲੈਂਦੇ ਨੇ, ਫਿਰ ਉਹ ਪਰਮਾਤਮਾ ਦੀ ਸ਼ਰਨ ਵਿੱਚ ਆ ਜਾਂਦੇ ਨੇ। ਚਲਤੋ ਮਨ ਰਾਖੈ ਅੰਮ੍ਰਿਤ ਚਾਖੈ, ਸਤਿਗੁਰ ਸੇਵ ਅੰਮ੍ਰਿਤ ਸ਼ਬਦ ਭਾਖੈ। ਜਿਹੜਾ ਕਹਿੰਦੇ ਸਾਡਾ ਚੰਚਲ ਮਨ ਹੈ, ਉਹ ਕਹਿੰਦੇ ਪਰਮਾਤਮਾ ਦਾ ਨਾਮ ਰੂਪੀ ਅੰਮ੍ਰਿਤ ਚੱਖਿਆਂ ਸਥਿਰ ਹੋ ਜਾਂਦਾ ਹੈ, ਉਹਦੀ ਚੰਚਲਤਾ ਖਤਮ ਹੋ ਜਾਂਦੀ ਹੈ, ਮਨ ਵਸ ਵਿੱਚ ਆ ਜਾਂਦਾ ਹੈ। ਫਿਰ ਕਹਿੰਦੇ ਉਹ ਜੀਵ ਸਤਿਗੁਰ ਦੀ ਸੇਵਾ ਭਗਤੀ ਕਰਦੇ ਨੇ, ਨਾਮ ਰਸ ਚੱਖਦੇ ਨੇ, ਅੰਮ੍ਰਿਤ ਰੂਪੀ ਬਾਣੀ ਉਚਾਰਦੇ ਨੇ। ਸਾਚੇ ਸ਼ਬਦ ਮੁਕਤ ਗਤ ਪਾਏ, ਨਾਨਕ ਵਿੱਚੋਂ ਆਪ ਗਵਾਏ। ਜੋ ਕਹਿੰਦੇ ਸਤਿਗੁਰ ਦੇ ਸ਼ਬਦ ਦੇ ਵਿੱਚ ਜੁੜਦੇ ਨੇ, ਉਹ ਵਿਕਾਰਾਂ ਤੋਂ ਮੁਕਤੀ ਪਾ ਲੈਂਦੇ ਨੇ। ਫਿਰ ਨਾਨਕ ਜੀ ਕਹਿੰਦੇ ਨੇ ਉਹ ਆਪਣੇ ਅੰਦਰੋਂ ਹਉਮੈ ਵੀ ਖਤਮ ਕਰ ਲੈਂਦੇ ਨੇ। ਆਸਾ ਮਹੱਲਾ ਪਹਿਲਾ। ਜੋ ਤਿਨ ਕੀਆ ਸੋ ਸਚ ਥੀਆ, ਅੰਮ੍ਰਿਤ ਨਾਮ ਸਤਿਗੁਰ ਦੀਆ। ਕਹਿੰਦੇ ਜਿਸ ਸੇਵਕ ਨੂੰ ਸਤਿਗੁਰ ਨੇ ਅੰਮ੍ਰਿਤ ਰੂਪੀ ਨਾਮ ਦਾਨ ਦੇ ਦਿੱਤਾ, ਉਹ ਕਹਿੰਦੇ ਜੋ ਵੀ ਕਾਰਜ ਕਰਦਾ ਹੈ ਉਹ ਸੱਚ ਹੀ ਹੁੰਦਾ ਹੈ। ਹਿਰਦੈ ਨਾਮ ਨਾਹੀ ਮਨ ਭੰਗ, ਅਨਦਿਨ ਨਾਲ ਪਿਆਰੇ ਸੰਗ।
ਜਿਸ ਜੀਵ ਦੇ ਹਿਰਦੇ ਵਿੱਚ ਨਾਮ ਵਸ ਜਾਂਦਾ ਹੈ, ਉਹਦੇ ਅੰਦਰ ਕਹਿੰਦੇ ਫਿਰ ਮਾਇਆ ਵੱਲੋਂ ਕੋਈ ਦੁੱਖ ਨਹੀਂ ਖੜ੍ਹਾ ਕੀਤਾ ਜਾਂਦਾ। ਉਸ ਦਾ ਪਿਆਰ ਹਮੇਸ਼ਾ ਪਰਮਾਤਮਾ ਨਾਲ ਬਣਿਆ ਰਹਿੰਦਾ ਹੈ। ਹਰਿ ਜੀਉ ਰਾਖੋ ਆਪਣੀ ਸਰਣਾਈ, ਗੁਰ ਪ੍ਰਸਾਦੀ ਹਰਿ ਰਸ ਪਾਇਆ, ਨਾਮ ਪਦਾਰਥ ਨੌ ਨਿਧ ਪਾਈ। ਰਹਾਉ। ਕਹਿੰਦੇ ਜਿਹੜੇ ਜੀਵ ਗੁਰੂ ਦੀ ਕਿਰਪਾ ਦੇ ਨਾਲ ਪਰਮਾਤਮਾ ਦੇ ਨਾਮ ਰੂਪੀ ਅੰਮ੍ਰਿਤ ਪਾ ਲੈਂਦੇ ਨੇ, ਉਹਨਾਂ ਨੂੰ ਮੰਨੋ ਸੰਸਾਰ ਦੀਆਂ ਨੌ ਨਿਧੀਆਂ ਖਜ਼ਾਨੇ ਤੋਂ ਵੀ ਉੱਪਰ ਵਾਲੀ ਚੀਜ਼ ਮਿਲ ਜਾਂਦੀ ਹੈ, ਪਰਮਾਤਮਾ ਦਾ ਨਾਮ ਰਸ। ਫਿਰ ਕਹਿੰਦੇ ਹੇ ਪਰਮਾਤਮਾ ਜੀ, ਸਾਨੂੰ ਆਪਣੀ ਸ਼ਰਨ ਵਿੱਚ ਰੱਖੋ ਤਾਂ ਕਿ ਅਸੀਂ ਤੁਹਾਡੇ ਨਾਮ ਰਸ ਨੂੰ ਮਾਣਦੇ ਰਹੀਏ। ਕਰਮ ਧਰਮ ਸੱਚ ਸਾਚਾ ਨਾਉ, ਤਾ ਕੇ ਸਦ ਬਲਿਹਾਰੇ ਜਾਉ। ਕਹਿੰਦੇ ਜਿਹੜੇ ਸੇਵਕ ਉਸ ਪਰਮਾਤਮਾ ਦੇ ਨਾਮ ਨੂੰ ਹੀ ਆਪਣਾ ਸਾਰਾ ਕਰਮ ਧਰਮ ਬਣਾ ਲੈਂਦੇ ਨੇ, ਕਹਿੰਦੇ ਮੈਂ ਉਹਨਾਂ ਦੇ ਬਲਿਹਾਰੇ ਜਾਵਾਂ, ਜੋ ਹਰ ਵਕਤ ਉਹਦਾ ਨਾਮ ਚਿੱਤ ਵਿੱਚ ਵਸਾਉਂਦੇ ਨੇ। ਜੋ ਹਰ ਰਾਤੇ ਸੇ ਜਨ ਪਰਵਾਣ, ਤਿਨ ਕੀ ਸੰਗਤ ਪਰਮ ਨਿਧਾਨ। ਜੋ ਕਹਿੰਦੇ ਪਰਮਾਤਮਾ ਦੇ ਨਾਮ ਰੰਗ ਵਿੱਚ, ਪ੍ਰੇਮ ਰੰਗ ਵਿੱਚ ਰੰਗੇ ਹੋਏ ਨੇ, ਉਹ ਪਰਮਾਤਮਾ ਦੀ ਦਰਗਾਹ ਦੇ ਵਿੱਚ ਕਬੂਲ ਹੁੰਦੇ ਨੇ। ਕਹਿੰਦੇ ਉਹਨਾਂ ਦੀ ਸੰਗਤ ਕੀਤਿਆਂ ਬਹੁਤ ਵੱਡਾ ਖਜ਼ਾਨਾ ਮਿਲ ਜਾਂਦਾ, ਨਾਮ ਦਾ ਖਜ਼ਾਨਾ। ਹਰ ਵਰ ਜਿਨ ਪਾਇਆ ਧੰਨ ਨਾਰੀ, ਹਰ ਸਿਉ ਰਾਤੀ ਸ਼ਬਦ ਵਿਚਾਰੀ। ਕਹਿੰਦੇ ਉਹ ਜੀਵ ਇਸਤਰੀ ਜਿਹਨੇ ਉਸ ਪਰਮਾਤਮਾ ਦੇ ਨੂੰ ਆਪਣੇ ਹਿਰਦੇ ਵਿੱਚ ਅਨੁਭਵ ਕਰ ਲਿਆ, ਕਹਿੰਦੇ ਉਹ ਹਰ ਵਕਤ ਉਸ ਪਰਮਾਤਮਾ ਦੇ ਨਾਮ ਰੰਗ ਵਿੱਚ ਰੰਗੀ ਰਹਿੰਦੀ ਆ, ਉਹਦੀ ਬਾਣੀ ਦੀ ਵਿਚਾਰ ਕਰਦੀ ਆ। ਆਪ ਤਰੈ ਸੰਗਤ ਕੁਲ ਤਾਰੈ, ਸਤਿਗੁਰ ਸੇਵ ਤਤ ਵਿਚਾਰੈ। ਉਹ ਜੀਵ ਇਸਤਰੀ ਕਹਿੰਦੇ ਆਪ ਤੇ ਤਰਦੀ ਹੈ, ਉਹਦੀ ਸੰਗਤ ਵਿੱਚ ਉਹਦੀ ਕੁੱਲ ਵੀ ਤਰ ਜਾਂਦੀ ਹੈ। ਉਹ ਸਤਿਗੁਰ ਦੀ ਸ਼ਰਨ ਦੇ ਵਿੱਚ ਸੇਵਾ ਕਰਦੀ ਹੈ, ਭਗਤੀ ਕਰਦੀ ਹੈ, ਜੀਵਨ ਦੀ ਅਸਲੀਅਤ ਨੂੰ ਸਮਝ ਲੈਂਦੀ ਹੈ। ਹਮਰੀ ਜਾਤ ਪਤ ਸਚ ਨਾਉ, ਕਰਮ ਧਰਮ ਸੰਜਮ ਸਤ ਭਾਉ। ਕਹਿੰਦੇ ਸਾਡੇ ਲਈ ਸਾਡੀ ਉੱਚੀ ਜਾਤ ਪਤ, ਸਾਰੇ ਕਰਮ, ਸਾਰੇ ਧਰਮ, ਸੰਜਮ, ਚੰਗੇ ਕੰਮ ਕਰਨੇ, ਸਭ ਕੁਛ ਪਰਮਾਤਮਾ ਦੇ ਨਾਂ ਵਿੱਚ ਆ ਜਾਂਦੇ ਹਨ।
ਨਾਨਕ ਬਖਸੈ ਪੂਛ ਨ ਹੋਏ, ਦੂਜਾ ਮੇਟੇ ਏਕੋ ਸੋਏ। ਕਹਿੰਦੇ ਜਿਹੜਾ ਜੀਵ ਆਪਣੇ ਅੰਦਰੋਂ ਦੂਜਾ ਭਾਵ ਖਤਮ ਕਰ ਲੈਂਦਾ ਹੈ, ਸਿਰਫ ਇੱਕ ਉਸ ਸੱਚੇ ਪਰਮਾਤਮਾ ਨਾਲ ਜੁੜ ਜਾਂਦਾ ਹੈ, ਫਿਰ ਨਾਨਕ ਜੀ ਕਹਿੰਦੇ ਨੇ ਉਸ ਜੀਵ ਦਾ ਲੇਖਾ ਕਰਮਾਂ ਦਾ ਕੱਟ ਹੋ ਜਾਂਦਾ ਹੈ। ਫਿਰ ਪਰਮਾਤਮਾ ਦੀ ਦਰਗਾਹ ਵਿੱਚ ਉਹਨਾਂ ਤੋਂ ਕੋਈ ਲੇਖਾ ਨਹੀਂ ਪੁੱਛਿਆ ਜਾਂਦਾ, ਕਿਉਂਕਿ ਉਹਨਾਂ ਨੇ ਹਮੇਸ਼ਾ ਸੱਚੇ ਨਾਮ ਦੀ ਕਮਾਈ ਕੀਤੀ ਹੈ। ਆਸਾ ਮਹੱਲਾ ਪਹਿਲਾ। ਇਕ ਆਵੈ ਇਕ ਜਾਵੈ ਆਈ, ਇਕ ਹਰ ਰਾਤੇ ਰਹੇ ਸਮਾਈ। ਕਹਿੰਦੇ ਸੰਸਾਰ ਦੇ ਵਿੱਚ ਜੀਵ ਜਨਮ ਲੈਂਦੇ ਨੇ, ਖਤਮ ਹੁੰਦੇ ਨੇ, ਜਨਮ ਲੈਂਦੇ ਨੇ, ਖਤਮ ਹੁੰਦੇ ਨੇ, ਆਵਾਗਮਨ ਦੇ ਚੱਕਰ ਵਿੱਚ ਪਏ ਨੇ। ਪਰ ਕਹਿੰਦੇ ਇੱਕ ਜਿਹੜੇ ਉਸ ਪਰਮਾਤਮਾ ਦਾ ਨਾਮ ਜਪ ਕੇ ਉਹਦੇ ਵਿੱਚ ਲੀਨ ਹੋ ਗਏ, ਉਹਦੇ ਵਿੱਚ ਸਮਾ ਗਏ, ਉਹ ਫਿਰ ਕਹਿੰਦੇ ਇਸ ਆਵਾਗਮਨ ਦੇ ਚੱਕਰ ਤੋਂ ਮੁਕਤ ਹੋ ਗਏ। ਇਕ ਧਰਨ ਗਗਨ ਮਹਿ ਠੌਰ ਨ ਪਾਵੈ, ਸੇ ਕਰਮਹੀਣ ਹਰ ਨਾਮ ਨਾ ਧਿਆਵੈ। ਕਹਿੰਦੇ ਜਿਹੜੇ ਮਾੜੇ ਭਾਗਾਂ ਵਾਲੇ ਜੀਵ ਨੇ, ਉਹ ਪਰਮਾਤਮਾ ਦਾ ਨਾਮ ਨਹੀਂ ਜਪਦੇ, ਫਿਰ ਉਹਨਾਂ ਨੂੰ ਕਹਿੰਦੇ ਧਰਤੀ ਆਕਾਸ਼ ਕਿਸੇ ਜਗ੍ਹਾ ਤੇ ਵੀ ਸ਼ਾਂਤੀ ਨਹੀਂ ਮਿਲਦੀ। ਗੁਰ ਪੂਰੇ ਤੇ ਗਤ ਮਿਤ ਪਾਈ, ਇਹ ਸੰਸਾਰ ਬਿਖ ਵਤ ਅਤ ਭੌਜਲ, ਗੁਰ ਸਬਦੀ ਹਰ ਪਾਰ ਲੰਘਾਈ ਰਹਾਉ। ਕਹਿੰਦੇ ਜਿਹੜੇ ਗੁਰੂ ਦੀ ਸ਼ਰਨ ਵਿੱਚ ਆ ਗਏ ਨੇ, ਗੁਰੂ ਦੀ ਸ਼ਰਨ ਦੇ ਵਿੱਚ ਪਿਆ ਉਹਨਾਂ ਨੇ ਨਾਮ ਜਪਿਆ, ਫਿਰ ਉਹਨਾਂ ਨੂੰ ਉੱਚੀ ਆਤਮਿਕ ਅਵਸਥਾ ਮਿਲ ਗਈ ਹੈ। ਪਰ ਕਹਿੰਦੇ ਜਿਹੜਾ ਇਹ ਸੰਸਾਰ ਹੈ ਸਾਰਾ, ਉਹ ਮਾਇਆ ਦੇ ਵਿੱਚ ਹੀ ਕਹਿੰਦੇ ਗਲਤਾਨ ਹੈ। ਕਹਿੰਦੇ ਮਾਇਆ ਦੇ ਵਿੱਚ ਗਲਤਾਨ ਹੈ, ਫਿਰ ਉਹ ਇਸ ਸੰਸਾਰ ਸਾਗਰ ਦੇ ਵਿੱਚ ਡੁੱਬਦਾ ਹੈ ਕਹਿੰਦੇ ਪਦਾਰਥਾਂ ਦੇ ਵਿੱਚ। ਪਰ ਕਹਿੰਦੇ ਗੁਰੂ ਦਾ ਸ਼ਬਦ ਹੀ ਹੈ ਜਿਹੜਾ ਹਰੀ ਦੇ ਦਰ ਤੇ ਪਾਰ ਲੰਘਾ ਦਿੰਦਾ ਹੈ। ਜਿਨ ਕੋ ਆਪ ਲਏ ਪ੍ਰਭ ਮੇਲ, ਤਿਨ ਕੋ ਕਾਲ ਨ ਸਾਕੈ ਪੇਲ। ਕਹਿੰਦੇ ਜਿਨ੍ਹਾਂ ਨੂੰ ਉਹ ਪਰਮਾਤਮਾ ਆਪ ਆਪਣੇ ਨਾਲ ਜੋੜ ਲੈਂਦਾ, ਉਹਨਾਂ ਨੂੰ ਫਿਰ ਕਹਿੰਦੇ ਮੌਤ ਦਾ ਡਰ ਨਹੀਂ ਸਤਾਉਂਦਾ। ਗੁਰਮੁਖ ਨਿਰਮਲ ਰਹੇ ਪਿਆਰੇ, ਜਿਉ ਜਲ ਅੰਬ ਊਪਰ ਕਮਲ ਨਿਰਾਰੇ। ਕਹਿੰਦੇ ਜਿਸ ਤਰ੍ਹਾਂ ਜਲ ਦੇ ਉੱਪਰ ਕਮਲ ਆਪਣੇ ਆਪ ਨੂੰ ਨਿਰਲੇਪ ਰੱਖਦਾ ਹੇਠੋਂ ਚਿੱਕੜ ਤੋਂ, ਇਸ ਤਰ੍ਹਾਂ ਜਿਹੜੇ ਗੁਰੂ ਦੇ ਸਨਮੁਖ ਰਹਿੰਦੇ ਨੇ ਉਹ ਪਵਿੱਤਰ ਆਤਮਾ ਹੁੰਦੀਆਂ ਨੇ। ਉਹ ਕਹਿੰਦੇ ਇਸ ਸੰਸਾਰ ਦੇ ਜਿਹੜੇ ਪਦਾਰਥ ਨੇ ਉਹਨਾਂ ਦਾ ਕਹਿੰਦੇ ਵਿਕਾਰ ਨੇ, ਮਾਇਆ, ਇਹਦੇ ਤੋਂ ਉੱਪਰ ਰਹਿੰਦੇ ਨੇ।
ਬੁਰਾ ਭਲਾ ਕਹੋ ਕਿਸਨੋ ਕਹੀਐ, ਦੀਸੈ ਬ੍ਰਹਮ ਗੁਰਮੁਖ ਸੱਚ ਲਹੀਐ। ਕਹਿੰਦੇ ਵੀ ਬੁਰਾ ਭਲਾ ਕਿਹਨੂੰ ਕਹਿ ਸਕਦੇ ਹਾਂ? ਕਹਿੰਦੇ ਹਰ ਇੱਕ ਦੇ ਵਿੱਚ ਉਹ ਪਰਮਾਤਮਾ ਹੈ, ਪਰ ਕਹਿੰਦੇ ਗੁਰੂ ਦੇ ਸਨਮੁਖ ਰਹਿ ਕੇ ਹੀ ਉਸ ਪਰਮਾਤਮਾ ਦੇ ਨਾਲ ਜੁੜਿਆ ਜਾ ਸਕਦਾ ਹੈ, ਉਸ ਸੱਚ ਨੂੰ ਪ੍ਰਾਪਤ ਕੀਤਾ ਜਾ ਸਕਦਾ ਹੈ। ਅਕਥ ਕਥੂੰ ਗੁਰਮਤਿ ਵਿਚਾਰ, ਮਿਲ ਗੁਰ ਸੰਗਤ ਪਾਵੋ ਪਾਰ। ਕਹਿੰਦੇ ਉਸ ਪਰਮਾਤਮਾ ਦੀ ਕਥਾ ਅਕਥ ਹੈ, ਕਹਿੰਦੇ ਪਰ ਗੁਰੂ ਦੀ ਮੱਤ ਤੇ ਚੱਲਿਆਂ ਉਸ ਦੇ ਕੁਝ ਗੁਣਾਂ ਦੀ ਅਸੀਂ ਵਿਚਾਰ ਕਰ ਸਕਦੇ ਹਾਂ। ਸੰਗਤ ਦੇ ਵਿੱਚ ਮਿਲਿਆਂ ਅਸੀਂ ਇਸ ਭਵਜਲ ਨੂੰ ਪਾਰ ਪਾ ਸਕਦੇ ਹਾਂ। ਸਾਸਤ ਵੇਦ ਸਿਮਰਤ ਬਹੁ ਭੇਦ, 68 ਮਜਨ ਹਰ ਰਸ ਰੇਦ। ਕਹਿੰਦੇ ਸ਼ਾਸਤਰ ਸਿਮਰਤੀਆਂ ਬਹੁਤ ਤਰ੍ਹਾਂ ਦੇ ਕਹਿੰਦੇ ਅਲੱਗ-ਅਲੱਗ ਸਾਨੂੰ ਵਿਚਾਰ ਦੱਸਦੇ ਨੇ, ਪਰ ਕਹਿੰਦੇ ਸਾਰੇ ਇਹ ਕਹਿੰਦੇ ਨੇ ਕਿ ਵੀ ਜਿਹੜਾ ਪਰਮਾਤਮਾ ਦਾ ਨਾਮ ਰਸ ਹੈ, ਉਹਦੇ ਵਿੱਚ ਹੀ ਸਾਰੇ ਜਿਹੜੇ 68 ਤੀਰਥਾਂ ਦਾ ਇਸ਼ਨਾਨ ਆ ਜਾਂਦਾ ਹੈ, ਸਾਰਾ ਗਿਆਨ ਧਿਆਨ ਆ ਜਾਂਦਾ ਹੈ ਉਹਦੇ ਨਾਮ ਰਸ ਵਿੱਚ। ਗੁਰਮੁਖ ਨਿਰਮਲ ਮੈਲ ਨ ਲਾਗੈ, ਨਾਨਕ ਹਿਰਦੈ ਨਾਮ ਵੱਡੇ ਧੁਰ ਭਾਗੈ। ਨਾਨਕ ਜੀ ਕਹਿੰਦੇ ਨੇ ਜਿਹੜੇ ਗੁਰੂ ਦੇ ਸਨਮੁਖ ਰਹਿੰਦੇ ਨੇ ਉਹ ਨਿਰਮਲ ਹੋ ਜਾਂਦੇ ਨੇ, ਉਹਨਾਂ ਦੇ ਹਿਰਦੇ ਮੈਲ ਦੇ ਵੱਲੋਂ ਉੱਜਲ ਹੋ ਜਾਂਦੇ ਨੇ। ਉਹਨਾਂ ਦੀ ਮਾਇਆ ਵੱਲੋਂ, ਵਿਕਾਰਾਂ ਵੱਲੋਂ, ਤ੍ਰਿਸ਼ਨਾ ਵੱਲੋਂ, ਆਸਾ ਵੱਲੋਂ ਸਭ ਉਹਨਾਂ ਦੀਆਂ ਖਤਮ ਹੋ ਕੇ ਆਤਮਾ ਨਿਰਮਲ ਹੋ ਜਾਂਦੀ ਆ। ਪਰ ਨਾਨਕ ਜੀ ਕਹਿੰਦੇ ਨੇ ਉਹਨਾਂ ਦੇ ਹਿਰਦੇ ਵਿੱਚ ਹੀ ਨਾਮ ਵਸਦਾ ਜਿਨ੍ਹਾਂ ਦੇ ਧੁਰ ਤੋਂ ਵੱਡੇ ਭਾਗ ਲਿਖੇ ਗਏ ਨੇ, ਜਿਨ੍ਹਾਂ ਦੇ ਪਿਛਲੇ ਸੰਸਕਾਰ ਇਸ ਤਰ੍ਹਾਂ ਦੇ ਬਣੇ ਨੇ ਕਿ ਉਹਨਾਂ ਨੇ ਇਸ ਜਨਮ ਦੇ ਵਿੱਚ ਨਾਮ ਜਪਣਾ, ਗੁਰੂ ਦੀ ਸ਼ਰਨ ਆਉਣਾ, ਫਿਰ ਉਹਨਾਂ ਦੇ ਕਹਿੰਦੇ ਵੱਡੇ ਭਾਗ ਨੇ, ਉਹਨਾਂ ਦੇ ਹਿਰਦੇ ਵਿੱਚ ਨਾਮ ਵਸ ਜਾਂਦਾ ਹੈ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਮੇਰੀਆਂ ਮਾਫ ਕਰਨੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਅਨੰਤ ਅਨੰਤ ਗਲਤੀਆਂ ਇਸ ਬੱਚੀ ਦੀਆਂ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।